ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਵੀ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੇਕਰ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ। ਅੱਜ ਗੱਲ ਕਰਦੇ ਹਾਂ 10 ਅਪ੍ਰੈਲ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਵੇਂ ਆਪਾਂ ਪਹਿਲੋਂ ਵੀ ਦੱਸਿਆ ਹੋਇਆ ਸੀਗਾ ਕਿ 9 ਤਰੀਕ ਤੱਕ ਮੌਸਮ ਸਾਫ਼ ਰਹੇਗਾ, 10 ਤਰੀਕ ਤੋਂ ਪੰਜਾਬ ਦਾ ਮੌਸਮ ਬਦਲਣਾ ਸ਼ੁਰੂ ਹੋ ਜਾਵੇਗਾ। ਅੱਜ 10 ਤਰੀਕ ਦੁਪਹਿਰ ਤੋਂ ਬਾਅਦ ਪੰਜਾਬ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਬਣਨੀ ਸ਼ੁਰੂ ਹੋ ਜਾਵੇਗੀ। ਅੱਜ 10 ਅਪ੍ਰੈਲ ਤੋਂ ਲੈ ਕੇ 11 ਅਪ੍ਰੈਲ ਦੀ ਸਵੇਰ ਤੱਕ ਇੱਕ ਹਲਕਾ ਜਿਹਾ ਪੱਛਮੀ ਸਿਸਟਮ ਆ ਰਿਹਾ ਹੈ, ਜਿਸ ਦੇ ਵਿੱਚ ਬੱਦਲਵਾਈ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਬਣਨ ਦੀ ਸੰਭਾਵਨਾ ਹੈ, ਉਹ ਵੀ ਦੁਪਹਿਰ ਤੋਂ ਬਾਅਦ। ਅਤੇ ਮੀਂਹ ਦੀ ਕੋਈ ਖਾਸ ਸੰਭਾਵਨਾ ਨਹੀਂ, ਪਰ ਗਰਮੀ ਅਤੇ ਹੀਟ ਦੇ ਨਾਲ ਕੁਝ ਕੁ ਇਲਾਕਿਆਂ ਦੇ ਵਿੱਚ ਹਲਕੀਆਂ ਫੁਲਕੀ ਕਿਣਮਿਣ ਡਿੱਗ ਸਕਦੀ ਹੈ, ਪਰ ਵੱਡੇ ਪੱਧਰ 'ਤੇ ਮੀਂਹ ਦੀਆਂ ਕਾਰਵਾਈਆਂ ਤੋਂ ਇਨਕਾਰ ਹੈ। ਹਲਕੀ ਫੁਲਕੀ ਰਾਤ ਵੇਲੇ ਹਨੇਰੀ ਵੀ ਚੱਲ ਸਕਦੀ ਹੈ, ਅਜਿਹਾ ਮੌਸਮ ਹੋ ਸਕਦਾ ਹੈ। ਅਤੇ ਮੀਂਹ ਦੀ ਵੱਡੇ ਪੱਧਰ 'ਤੇ ਕੋਈ ਸੰਭਾਵਨਾ ਨਹੀਂ ਹੈ, ਹਲਕੀ ਫੁਲਕੀ ਕਿਣਮਿਣ ਅਤੇ ਬੱਦਲਵਾਈ ਰਹਿ ਸਕਦੀ ਹੈ ਅੱਜ। ਅਤੇ 11 ਤਰੀਕ ਤੋਂ ਮੌਸਮ ਇੱਕ ਵਾਰ ਫੇਰ ਸਾਫ਼ ਹੋਵੇਗਾ। ਅਤੇ ਦੂਜੇ ਪਾਸੇ ਟੈਂਪਰੇਚਰ ਦੀ ਗੱਲ ਕਰੀਏ ਤਾਂ ਤਕਰੀਬਨ 36-37 ਡਿਗਰੀ ਨੂੰ ਟੱਚ ਕਰ ਰਿਹਾ ਹੈ ਲਗਾਤਾਰ। ਅਤੇ ਉਸ ਤੋਂ ਇਲਾਵਾ ਜਿਹੜੇ ਆਪਣੇ ਦਿਨ ਦਾ ਟੈਂਪਰੇਚਰ ਉਹ 36-37 ਅਤੇ ਸਵੇਰ ਦਾ ਵੀ 20 ਡਿਗਰੀ ਦੇ ਆਸ-ਪਾਸ ਟੱਪ ਗਿਆ ਹੈ। ਅਤੇ ਦੂਸਰੇ ਪਾਸੇ 11 ਅਤੇ 12 ਤਰੀਕ ਥੋੜ੍ਹਾ ਜਿਹਾ ਮੌਸਮ ਸਾਫ਼ ਰਹੇਗਾ। 13, 14 ਅਤੇ 15 ਤਰੀਕ ਨੂੰ ਇੱਕ ਹੋਰ ਜਿਹੜਾ ਸਿਸਟਮ ਆ ਰਿਹਾ ਹੈ, ਉਹ ਕਾਫੀ ਮਜ਼ਬੂਤ ਹੈ, ਯਾਨੀ ਕਿ ਜਿੰਨੀ ਉਮੀਦ ਸੀ ਉਹਦੇ ਨਾਲੋਂ ਹਲਕਾ ਜਿਹਾ ਕਮਜ਼ੋਰ, ਪਰ ਫਿਰ ਵੀ ਉਹਦੇ ਵਿੱਚ ਮੀਂਹ, ਹਨੇਰੀ ਅਤੇ ਗੜੇਮਾਰੀ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਹੋ ਸਕਦੀ ਹੈ। ਉਸ ਸਿਸਟਮ ਦੀਆਂ ਜ਼ਿਆਦੀਆਂ ਕਾਰਵਾਈਆਂ ਲਹਿੰਦੇ ਪੰਜਾਬ ਵਿੱਚ ਹੋਣਗੀਆਂ ਅਤੇ ਪੰਜਾਬ ਵਿੱਚ ਵੀ ਅਸਰ ਦੇਖੇਗਾ, ਹਰਿਆਣੇ ਅਤੇ ਰਾਜਸਥਾਨ ਵਿੱਚ ਵੀ ਉਸ ਸਿਸਟਮ ਦਾ ਅਸਰ ਦਿਖਾਈ ਦੇਵੇਗਾ, ਜਿਹਦੇ ਵਿੱਚ ਕਿਤੇ ਹਲਕੇ ਤੋਂ ਦਰਮਿਆਨਾ ਅਤੇ ਕਿਤੇ ਭਾਰੀ ਮੀਂਹ ਅਤੇ ਨਾਲ ਹਨੇਰੀ ਅਤੇ ਗੜੇਮਾਰੀ ਵੀ ਦੇਖੀ ਜਾਵੇਗੀ 13 ਤੋਂ 15 ਅਪ੍ਰੈਲ ਤੱਕ।